ਸ਼੍ਰੋਮਣੀ ਅਕਾਲੀ ਦਲ ਪੂਰਾ ਮੈਦਾਨ 'ਚ ਹੈ। ਜਿਵੇਂ ਕਹਿੰਦੇ ਸੀ ਨਾ ਸ਼੍ਰੋਮਣੀ ਅਕਾਲੀ ਦਲ ਖਤਮ ਹੋ ਗਿਆ, ਤੇ ਕਹਿੰਦੇ ਸੀ ਨਾ ਤਾਂ ਡਾਇਨਾਸੌਰ ਆਉਣ ਤੇ ਨਾ ਅਕਾਲੀ ਆਉਣ।
ਪੁਲਿਸ ਮਰੀ ਜਾਂਦੇ ਇੱਕ ਤਾਂ।
ਡਾਇਨਾਸੌਰਾਂ ਦਾ ਪਤਾ ਨਹੀਂ ਵੀ ਅਕਾਲੀ ਆ ਗਏ ਆ। ਅਕਾਲੀ ਦਲ ਦਾ ਜਲਵਾ ਪੂਰਾ ਵਿਖਾ ਰਹੇ ਆ ਤੇ 2027 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੀ ਸਰਕਾਰ ਹੁਣ ਬਾਨੀ ਵੱਟ ਤੇ ਪਈ ਹੈ।
ਸਮਾਗਮ ਜਾਂ ਉੱਥੇ ਹੀ ਫੋਟੋਆਂ ਵਾਸਤੇ ਭੇਜੇ।
ਹੁਣ ਤੁਹਾਡਾ ਮੁਕਾਬਲਾ ਕਾਂਗਰਸ ਪਾਰਟੀ ਨਾਲ ਚੱਲ ਰਿਹਾ?
ਕਾਂਗਰਸ ਪਾਰਟੀ ਨਾਲ ਮੁਕਾਬਲਾ ਚੱਲ ਰਿਹਾ ਜੀ।
ਆਮ ਆਦਮੀ ਪਾਰਟੀ ਨੂੰ ਕਿਵੇਂ ਦੇਖਦੇ ਹੋ?
ਆਮ ਆਦਮੀ ਪਾਰਟੀ ਤਾਂ ਜੀ ਹੁਣ ਉਹਨਾਂ ਦੀ ਗੱਲ ਹੀ ਨਾ ਕਰੋ ਤੁਸੀਂ। ਉਹਨਾਂ ਨੇ ਬਹੁਤ ਝੂਠੀਆਂ ਗੱਲਾਂ ਕਰਕੇ ਲੋਕਾਂ ਨੂੰ ਵਰਗਲਾ ਕੇ, ਬਦਲਾਅ ਦਾ ਨਾਅਰਾ ਦੇ ਕੇ, ਰੰਗਲੇ ਪੰਜਾਬ ਦਾ ਨਾਅਰਾ ਦੇ ਕੇ ਤੇ ਪੰਜਾਬ ਨੂੰ ਕੰਗਲਾ ਬਣਾਤਾ।
ਜੈਤੋ ਤਾਂ ਆਮ ਆਦਮੀ ਹੀ
ਵੱਖ-ਵੱਖ ਥਾਵਾਂ ਤੇ ਦੇਖਿਆ ਜਾਂਦਾ ਹੈ ਕਿ ਆਮ ਆਦਮੀ ਪਾਰਟੀ ਵੱਲੋਂ ਧੱਕਾ ਕੀਤਾ ਜਾਂਦਾ ਜਦੋਂ ਨਤੀਜਿਆਂ ਦੀਆਂ ਜਿੱਥੇ ਰਿਜ਼ਲਟ ਨਿਕਲਦੇ ਪਏ ਨੇ, ਕੀ ਇੱਥੋਂ ਵੀ ਥੋੜੀ ਮੋਟੀ ਧੱਕੇਸ਼ਾਹੀ ਹੋਈ ਹੈ?
ਹੋਈ ਹੈ ਜੀ, ਹੋਈ ਹੈ ਜੀ, ਕੋਸ਼ਿਸ਼ ਉਹਨਾਂ ਨੇ ਪੂਰੀ ਕੀਤੀ ਹੈ, ਪਰ ਐ ਵੀ ਜਦੋਂ ਅੱਗੋਂ ਬਰਾਬਰ ਦਾ ਸਿੰਗ ਟੱਕਰ ਜੇ ਨਾ, ਫਿਰ ਉਦੋਂ ਧੱਕੇਸ਼ਾਹੀ ਨਹੀਂ ਹੋਣ ਦਿੰਦਾ। ਅਸੀਂ 10-10 ਵਜੇ ਤੱਕ ਅਸੀਂ ਇੱਥੇ ਆਪਦੇ ਵਰਕਰਾਂ ਨਾਲ ਖੜ ਕੇ ਖੜਦੇ ਰਹੇ।
ਇੱਥੇ ਕੀ
ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਕਾਗਜ਼ ਕੈਂਸਲ ਕਰਾਉਣ ਦੀ ਤੇ ਉੱਤੋਂ ਬਿਆਨ ਦਿੰਦੇ ਸੀ ਵੀ ਅਸੀਂ ਸਾਫ਼ ਸੁਥਰੇ, ਕੁਝ ਨਹੀਂ ਕਰਦੇਗੇ। ਤੇ ਇੱਥੇ ਹਾਂ ਜਾਅਲੀ ਬੈਲਟ ਪੇਪਰ ਧੂੜਕੋਟ ਤੋਂ ਸਾਡੇ ਕੋਲ ਵੀਡੀਓ ਹੈ, ਧੂੜਕੋਟ ਤੋਂ ਜਾਅਲੀ ਬੈਲਟ ਪੇਪਰ ਪ੍ਰਾਪਤ ਹੋਏ ਉਹਨਾਂ ਕੋਲੋਂ। ਇਹਨਾਂ ਨੇ ਬਹੁਤ ਕੋਸ਼ਿਸ਼ ਕੀਤੀ ਵੀ ਹੇਰਾਫੇਰੀ ਕਰਨ ਦੀ, ਪਰ ਸਾਡੇ ਵਰਕਰ ਕਾਇਮ ਸੀ ਅੱਗੋਂ।
ਸੁਣਨ ਦੇ ਵਿੱਚ ਆਇਆ ਕਿ ਸਮਾਂ ਖਰਾਬ ਦੇ ਕਾਰਨ ਦੇ ਮਾਰੇ ਦੁਬਾਰਾ ਦੁਬਾਰਾ ਗਿਣਤੀ ਵੀ ਕਰਵਾਈ ਜਾ ਰਹੀ ਹੈ।
ਹਾਂ, ਇਹ ਕੋਸ਼ਿਸ਼ ਕਰ ਰਹੇ ਆ ਜੀ। ਇਹਨਾਂ ਨੇ ਬੂਹੇ ਬਾਹੇ ਭੰਨ ਕੇ ਇੱਥੇ ਬਹੁਤ ਕੋਸ਼ਿਸ਼ ਕੀਤੀ ਬੰਦੇ ਅੰਦਰ ਵਾੜਨ ਦੀ, ਧੱਕੇ ਮਾਰ ਕੇ ਵੀ ਇਹ ਲੜਨ, ਸਾਡੇ ਜਿਹੜੇ ਵਰਕਰ ਆ ਜਿਹੜੇ ਇਹ ਇੱਥੇ ਲੜਾਈ ਕਰਨ ਤੇ ਇੱਥੇ ਅਸੀਂ ਉਸ ਹਿਸਾਬ ਨਾਲ ਅਸੀਂ ਗਿਣਤੀ ਕੈਂਸਲ ਕਰਵਾਈਏ।
ਕੀ ਲੱਗਦਾ ਕਿ ਅਕਾਲੀ ਦਲ ਇੱਥੋਂ ਸੀਟ ਲੈ ਕੇ ਜਾਊਗੀ?
ਹਾਂ, ਅਕਾਲੀ ਦਲ ਪੂਰਾ ਮੁਕਾਬਲੇ 'ਚ ਹੈ ਜੀ। ਅਕਾਲੀ ਦਲ ਨੇ ਵੇਖੋ ਬਲਾਕ ਸੰਮਤੀ ਦੀਆਂ ਸੀਟਾਂ ਜਿਹੜੀ ਗਿਣਤੀਆਂ ਅੱਜ ਹੋ ਰਹੀਆਂ, ਫਾਈਨਲ ਗਿਣਤੀ ਨਹੀਂ ਹੋਈ ਕਿ ਅਕਾਲੀ ਦਲ ਮੌੜ ਸੀਟ ਵੀ ਜਿੱਤ ਚੁੱਕਿਆ ਹੈ, ਸੰਧਵਾਂ ਬਲਾਕ ਸੰਮਤੀ ਵੀ ਅਕਾਲੀ ਦਲ ਨੇ ਜਿੱਤੀ ਹੈਗੀ ਆ। ਬਾਕੀ ਸੀਟਾਂ ਦੀ ਜਿਵੇਂ ਜਿਵੇਂ ਰਿਜ਼ਲਟ ਆਉਣਗੇ, ਉਹ ਸਾਰਾ ਉਹ ਪੋਰਟਲ ਤੇ ਪਾ ਰਹੇ ਆ। ਤੇ ਅਸੀਂ ਵਰਕਰ ਪੂਰੇ ਕਾਇਮ ਹੈ ਜੀ।
ਵਰਕਰਾਂ ਦੇ ਵਿੱਚ ਕਿੱਦਾਂ ਦਾ?
ਵਰਕਰ ਤਾਂ ਸਾਡਾ ਜਦੋਂ ਪ੍ਰਧਾਨ ਕਾਇਮ ਆ ਤਾਂ ਵਰਕਰ ਤਾਂ ਅੱਗੇ ਕਾਇਮ ਆ। ਸਾਨੂੰ ਤਾਂ ਸਾਡਾ ਪ੍ਰਧਾਨ ਆ ਜਿਹੜਾ, ਉਹਨੇ ਕਹਿਤਾ, ਕਹਿੰਦਾ ਵੀ ਮੈਂ ਅੱਗੇ ਆ ਤੇ ਤੁਸੀਂ ਪਿੱਛੇ ਆ, ਦੱਬ ਦਿਓ ਕਿੱਲੀ। ਠੀਕ ਹੈ ਨਾ? ਇਸ ਕਰਕੇ ਜਦੋਂ ਆਗੂ ਕਾਇਮ ਹੋਵੇ ਨਾ ਤੇ ਵਰਕਰ ਨੂੰ ਉਤਸ਼ਾਹ ਆਪਦੇ ਆਪ ਹੀ ਆ ਜਾਂਦਾ ਹੈ।
ਕਿਤੇ ਨਾ ਕਿਤੇ ਅੱਜ ਮਿਹਨਤ ਰੰਗ ਲੈ ਕੇ ਆ।
ਜੋ ਸ਼੍ਰੋਮਣੀ ਅਕਾਲੀ ਦਲ ਨੇ ਦੇਖੋ, ਪੰਜਾਬ ਨੇ ਸੰਤਾਪ ਹੋ ਗਿਆ 9 ਸਾਲ। ਠੀਕ ਹੈ ਨਾ? ਲੋਕਾਂ ਨੇ ਵੇਖ ਲਿਆ ਵੀ ਅਕਾਲੀ ਦਲ ਨੂੰ ਬਦਨਾਮ ਕਰਕੇ ਇਹਨਾਂ ਨੇ ਸਰਕਾਰ ਲਿਆਂਦੀ, ਇਹਨਾਂ ਨੇ ਬਦਲਾਅ ਦਾ ਨਾਅਰਾ ਦਿੱਤਾ। ਠੀਕ ਹੈ ਨਾ? ਵੀ ਲੋਕਾਂ ਨੂੰ ਇਹ ਸੀ ਚੱਲ ਵੀ ਇਹ ਕੋਈ ਚੰਗੀ ਸਰਕਾਰ ਲਿਆਉਣਗੇ, ਪਰ ਇਹਨਾਂ ਨੇ ਜਮਾਂ ਹੀ ਬੇੜਾ ਗਰਕ ਕਰਕੇ ਰੱਖਤਾ ਪੰਜਾਬ ਦਾ। ਤੇ ਉਹ ਪੰਜਾਬ ਦੇ ਲੋਕ ਹੁਣ ਸਮਝ ਚੁੱਕੇ ਆ। ਹਾਂ, ਹਾਲਾਂਕਿ ਸਾਡੇ ਤੋਂ ਕਿਉਂਕਿ ਮਨਤਾਰ ਸਿੰਘ ਬਰਾੜ ਵੀ, ਉਹਨਾਂ ਨੂੰ ਵੀ ਨਮੂਨੀਆ ਹੋਇਆ ਹੋਇਆ, ਹਸਪਤਾਲ ਦਾਖਲ ਹੈ ਜੀ। ਉਹਨਾਂ ਦਾ ਬੇਟਾ ਹੈ, ਉਹ ਵੀ ਦਾਖਲ ਹੈ। ਤੇ ਮੈਂ ਇਕੱਲਾ ਸੀਗਾ, ਇਸ ਕਰਕੇ ਮੈਂ ਇਕੱਲੇ ਨੇ ਪ੍ਰਚਾਰ ਕੀਤਾ ਤਿੰਨਾਂ ਹਲਕਿਆਂ ਦੇ ਵਿੱਚ। ਸਾਡੇ ਤੋਂ ਪੂਰਾ ਮਤਲਬ ਕਿ ਹਲਕਾ ਕਵਰ ਹੋਣ ਤੋਂ, ਕੁਝ ਬੰਦਿਆਂ ਤੱਕ ਨਿੱਜੀ ਅਪਰੋਚ ਕਰਨ ਤੋਂ ਵੀ ਅਸੀਂ ਮਤਲਬ ਕਿ ਰਹਿ ਗਏ ਸੀ, ਪਰ ਫਿਰ ਵੀ ਸਾਨੂੰ ਲੋਕਾਂ ਦਾ ਭਰਵਾਂ ਹੁੰਗਾਰਾ ਮਿਲਿਆ। ਸਾਨੂੰ ਫੋਨ ਕਰ ਕਰਕੇ ਨਾ ਵਰਕਰ ਕਹਿ ਰਹੇ, "ਬਰਾੜ ਸਾਹਿਬ, ਚਿੰਤਾ ਨਾ ਕਰਿਓ, ਅਸੀਂ ਅਕਾਲੀ ਦਲ ਦੇ ਨਾਲ ਆ, ਡਟ ਕੇ ਆ।" ਤੇ ਸਾਨੂੰ ਮਾਣ ਆ ਵੀ ਸਾਡਾ ਪ੍ਰਧਾਨ ਸੁਖਬੀਰ ਸਿੰਘ ਬਾਦਲ, ਅਸੀਂ ਇੱਕ ਆਵਾਜ਼ ਮਾਰੀ ਇੱਥੇ ਜਦੋਂ ਇਹਨਾਂ ਨੇ ਕਾਗਜ਼ਾਂ ਦੇ ਮਤਲਬ ਕਿ ਇਤਰਾਜ਼ ਲਾਏ ਨਾ ਤੇ ਸਾਨੂੰ ਐਨਓਸੀ ਨਹੀਂ ਦੇ ਰਹੇ ਸੀਗੇ, ਤੇ ਉਹ ਇੱਕ ਆਵਾਜ਼ ਤੇ ਪੌਣੇ ਘੰਟੇ 'ਚ ਇੱਥੇ ਪਹੁੰਚ ਗਏ ਸੀਗੇ।
ਇਸ ਕਰਕੇ ਆ ਵੀ ਜਦੋਂ ਪ੍ਰਧਾਨ ਕਾਇਮ ਹੋਵੇ ਨਾ ਤੇ ਵਰਕਰਾਂ 'ਚ ਤਾਂ ਜੋਸ਼ ਆਪਦੇ ਆਪ ਹੀ ਆ ਜਾਂਦਾ ਜੀ।
ਜੀ ਜੀ ਸਰਪੰਚ ਸਾਹਿਬ, ਤੁਸੀਂ ਵੀ ਕੋਟਸੁਖੇ ਤੋਂ ਇੱਥੇ ਪਹੁੰਚੇ ਹੋ, ਕਿੱਦਾਂ ਦਾ ਲੱਗ ਰਿਹਾ ਹੈਗਾ ਕਿ ਅਕਾਲੀ ਦਲ ਦੇ ਹਿੱਸੇ ਦੇ ਵਿੱਚ ਪਊਗੀ, ਝੋਲੀ ਦੇ ਵਿੱਚ ਸੀਟ ਪਊਗੀ?
ਬਿਲਕੁਲ ਜੀ ਬਿਲਕੁਲ, ਅਸੀਂ ਪੂਰੀ ਫਾਈਟ 'ਚ ਹਾਂ। ਬਹੁਤ ਅਜੇ ਰਾਉਂਡ ਗਿਣਨ ਵਾਲੇ ਬਾਕੀ ਪਏ ਆ, ਕੁਝ ਬਲਾਕ ਸੰਮਤੀਆਂ ਅਸੀਂ ਜਿੱਤ ਲਈਆਂ। ਇੱਕ ਬਲਾਕ ਸੰਮਤੀ ਅਸੀਂ ਮਾਮੂਲੀ ਮਾਰਜਨ ਦੇ ਨਾਲ ਹਾਰ ਗਏ 10 ਵੋਟਾਂ ਦੇ ਨਾਲ, ਉਹ ਵੀ ਕਾਂਗਰਸ ਨਾਲ। ਜਿਹੜੀ ਮੌਜੂਦਾ ਸਰਕਾਰ ਸੀ ਉਹ ਤਾਂ ਕਿਤੇ ਗਿਣਤੀ ਦੇ ਵਿੱਚ ਵੀ ਨਹੀਂ ਆਈ, ਉਹਨਾਂ ਦੀਆਂ ਜ਼ਮਾਨਤਾਂ ਜ਼ਬਤ ਹੋਣ ਵਾਲੀ ਗੱਲ ਹੈ। ਤੋਂ ਸਾਨੂੰ ਬਹੁਤ ਵੱਡਾ ਮਾਣ ਹੈ ਤੇ ਬਹੁਤ ਵੱਡਾ ਹੌਸਲਾ ਹੈ ਵੀ ਆਉਣ ਵਾਲਾ ਸਮਾਂ ਜਿਹੜਾ ਉਹ ਸ਼੍ਰੋਮਣੀ ਅਕਾਲੀ ਦਲ ਦਾ ਹੈ।
ਵਿਰੋਧੀ ਪਾਰਟੀਆਂ ਆਪਣਾ ਪੱਖ ਜਤਾ ਰਹੀਆਂ, ਕਹਿੰਦੀਆਂ ਅਕਾਲੀ ਦਲ ਤਾਂ ਬਹੁਤ ਬੜਾ ਹਟ ਕੇ ਆ ਸਾਡੇ ਤੋਂ। ਕੀ ਲੱਗਦਾ?
ਨਹੀਂ ਜੀ, ਇਹ ਤਾਂ ਹੁਣ ਰਿਜ਼ਲਟ ਦੱਸ ਰਹੇ ਆ ਵੀ ਅਕਾਲੀ ਦਲ ਹਟ ਕੇ ਆ ਜਾਂ ਅਕਾਲੀ ਦਲ ਉੱਪਰ ਹੈ। ਇਹ ਤਾਂ ਹੁਣ ਰਿਜ਼ਲਟ ਹੀ ਦੱਸੀ ਜਾ ਰਹੇ ਆ।
ਕਿੰਨਾ ਕੁ ਤੰਗ ਪਰੇਸ਼ਾਨ ਕੀਤਾ ਗਿਆ ਅੱਜ ਦੀ ਮੌਜੂਦਾ ਸਰਕਾਰ ਵੱਲੋਂ ਅੱਜ ਦੇ ਨਤੀਜਿਆਂ ਦੇ ਵਿੱਚ?
ਇਹ ਜੀ ਜਿੱਦੇ ਤੋਂ ਇਲੈਕਸ਼ਨ ਅਨਾਉਂਸ ਹੋਏ ਉਹਦੇ ਤੋਂ ਹੀ ਸਰਕਾਰ ਨੇ ਆਪਦੀ ਜ਼ੋਰ ਜਮਾਈ ਸ਼ੁਰੂ ਕੀਤੀ ਹੋਈ ਹੈ। ਪਹਿਲਾਂ ਕਾਗਜ਼ ਭਰਨ ਚ, ਐਨਓਸੀਆਂ ਦੇਣ ਚ, ਫਿਰ ਬੂਥ ਕੈਪਚਰਿੰਗ ਕਰਨ ਦੀ ਕੋਸ਼ਿਸ਼ ਕੀਤੀ। ਜਿਵੇਂ ਸਾਡਾ ਪਿੰਡ ਆ ਧੂੜਕੋਟ, ਉੱਥੋਂ ਜਾਲੀ ਬੈਲਟ ਪੇਪਰ ਤੁਸੀਂ ਵੀਡੀਓ ਵੀ ਦੇਖੀ ਹੋਣੀ ਹੈ, ਉਹ ਰਿਟਰਨਿੰਗ ਅਫਸਰ ਦੇ ਅਸੀਂ ਸਾਈਨ ਵੀ ਕਰਵਾਏ, ਉਹ ਵੀ ਮੰਨਿਆ ਕਿ ਮੇਰੇ ਕੋਲ ਜਾਲੀ ਬੈਲਟ ਪੇਪਰ ਆਏ ਆ। ਉਹ ਹਰ ਤਰ੍ਹਾਂ ਦੀ ਇਹਨਾਂ ਨੇ ਕੋਸ਼ਿਸ਼ ਕੀਤੀ, ਪਰ ਜਿਹੜੇ ਵਰਕਰ ਸੀ ਸ਼੍ਰੋਮਣੀ ਅਕਾਲੀ ਦਲ ਦੇ ਉਹ ਬੜੇ ਤਕੜੇ ਹੋ ਕੇ ਲੜੇ ਤੇ ਉਹਨਾਂ ਦੀਆਂ ਕੋਸ਼ਿਸ਼ਾਂ ਫੇਲ ਵੀ ਕੀਤੀਆਂ ਤੇ ਆਉਣ ਵਾਲੇ ਸਮੇਂ 'ਚ ਵੀ ਅਸੀਂ ਬੜੇ ਤਕੜੇ ਹੋ ਕੇ ਲੜਾਈ ਲੜਾਂਗੇ।
ਮਤਲਬ ਕਿ ਅੱਜ ਇੱਥੋਂ ਜਿੱਤ ਕੇ ਹੀ ਜਾਣਾ ਹੈ?
ਬਿਲਕੁਲ ਜੀ, ਜਿੱਤੇ ਆ, ਗੁਰੂ ਦੀ ਕਿਰਪਾ, ਅੱਗੇ ਨਾਲੋਂ ਅਸੀਂ ਬਹੁਤ ਹੌਸਲੇ 'ਚ ਆ ਤੇ ਜਿੱਤਾਂਗੇ, ਲਾਜ਼ਮੀ ਜਿੱਤ ਕੇ ਜਾਵਾਂਗੇ।
ਜਿੱਤੇ ਆ। ਕੀ ਕਹਿਣਾ ਚਾਹੋਗੇ?
ਮੈਂ ਬਲਾਕ ਸੰਮਤੀ ਮੈਂਬਰ ਹਾਂ।
ਜੀ।
ਪਹਿਲਾਂ ਤਾਂ ਸਭ ਤੋਂ ਪਹਿਲਾਂ ਮੈਂ ਪਿੰਡ ਵਾਸੀਆਂ ਨੂੰ ਧੰਨਵਾਦ ਦਿੰਦਾ, ਵਧਾਈ ਦਿੰਦਾ ਕਿ ਜਿਨ੍ਹਾਂ ਨੇ ਮੈਨੂੰ ਵੱਧ ਤੋਂ ਵੱਧ ਵੋਟਾਂ ਪਾ ਕੇ ਇਸ ਸੰਧਵਾਂ ਪਿੰਡ 'ਚੋਂ ਜਿਤਾਇਆ ਜੀ। ਬਲਾਕ ਸੰਮਤੀ।
ਜੀ, ਮਤਲਬ ਕਿ ਹੁਣ ਤੁਸੀਂ ਜਿੱਤ ਚੁੱਕੇ ਹੋ?
ਹਾਂਜੀ, ਜਿੱਤ ਪ੍ਰਾਪਤ ਕਰ ਚੁੱਕੇ ਹਾਂ 171 ਵੋਟਾਂ ਤੇ।
171 ਵੋਟਾਂ।
ਹਾਂਜੀ। ਇੱਕ ਮੈਂ ਬਾਦਲ ਸਾਹਿਬ ਨੂੰ ਵਧਾਈ ਦਿੰਦਾ ਕਿ ਇਹ ਸੀਟ ਉਹਨਾਂ ਦੇ ਹੱਕ 'ਚ ਹੀ ਗਈ ਹੈ, ਉਹਨਾਂ ਦੀ ਝੋਲੀ ਪਾਵਾਂਗੇ ਅਸੀਂ, ਇੱਕ ਬਰਾੜ ਸਾਹਿਬ ਦੇ, ਮਨਤਾਰ ਸਿੰਘ ਦੇ। ਧੰਨਵਾਦ ਜੀ।
ਸੋ ਕਿਤੇ ਨਾ ਕਿਤੇ ਅਸੀਂ ਸਾਰੀਆਂ ਪਾਰਟੀਆਂ ਨਾਲ ਗੱਲਬਾਤ ਕਰਦੇ ਪਏ ਹਾਂ। ਹਰੇਕ ਪਾਰਟੀ ਜਿਹੜੀ ਹੈਗੀ ਆ ਆਪਣਾ ਆਪਣਾ ਪੱਖ ਜਤਾ ਰਹੀ ਹੈ। ਕਾਂਗਰਸ ਪਾਰਟੀ ਦਾ ਕਹਿਣਾ ਕਿ ਅਸੀਂ ਇੱਥੋਂ ਸੀਟਾਂ ਲੈ ਕੇ ਜਾਵਾਂਗੇ, ਤਾਂ ਅਕਾਲੀ ਦਲ ਦਾ ਕਹਿਣਾ ਹੈ ਕਿ ਅਸੀਂ ਇੱਥੋਂ ਸੀਟਾਂ ਲੈ ਕੇ ਜਾਵਾਂਗੇ। ਦੇਖਦੇ ਹਾਂ ਕਿ ਬਲਾਕ ਸੰਮਤੀ ਤੇ ਜ਼ਿਲ੍ਹਾ ਪ੍ਰੀਸ਼ਦ ਦੀਆਂ ਵੋਟਾਂ ਦੇ ਵਿੱਚੋਂ ਕੌਣ ਬਾਜੀ ਮਾਰਦਾ ਹੈ, ਕਿਹਦੇ ਹਿੱਸੇ ਦੀ ਝੋਲੀ ਦੇ ਵਿੱਚ ਜਿਹੜੀ ਹੈਗੀ ਆ ਅੱਜ ਦੀ ਖੁਸ਼ੀ ਪੈਂਦੀ ਹੈਗੀ ਆ। ਪਰ ਜੇ ਗੱਲ ਕਰੀਏ ਤਾਂ ਹਰ ਥਾਂ ਤੇ ਨਹੀਂ, ਕੋਟਕਪੂਰੇ ਦੀ ਗੱਲ ਕਰੀਏ ਇੱਥੋਂ ਦੀ ਤੇ ਹਰ ਵੱਖ-ਵੱਖ ਥਾਵਾਂ ਦੀ ਗੱਲ ਕਰੀਏ ਤਾਂ ਫਿਲਹਾਲ ਜੇ ਗੱਲ ਕਰੀਏ ਤਾਂ ਕਾਂਗਰਸ ਪਾਰਟੀ ਤੇ ਆਮ, ਸੌਰੀ, ਅਕਾਲੀ ਦਲ ਪਾਰਟੀ ਦਾ ਆਪਸ ਵਿੱਚ ਜਿਹੜੀ ਟੱਕਰ ਜਾਰੀ ਹੈ। ਕਈ ਥਾਵਾਂ ਤੋਂ ਅਕਾਲੀ ਦਲ ਸੀਟਾਂ ਲੈ ਚੁੱਕੀ ਹੈ ਤੇ ਕਾਂਗਰਸ ਪਾਰਟੀ ਵੀ ਸੀਟਾਂ ਲੈ ਰਹੀ ਹੈ। ਆਉਣ ਵਾਲੇ ਸਮੇਂ ਦੇ ਵਿੱਚ ਕੁਝ ਘੰਟਿਆਂ ਦੇ ਵਿੱਚ ਜਿਹੜੇ ਹੈਗੇ ਆ ਬਕਾਇਦਾ ਜਿਹੜਾ ਪੱਕਾ ਰਿਜ਼ਲਟ ਹੈਗਾ ਉਹ ਅਨਾਉਂਸ ਹੋ ਜਾਊਗਾ। ਕਿੱਦਾਂ ਦਾ ਰਿਜ਼ਲਟ ਆਉਂਦਾ ਉਹ ਤੁਹਾਡੇ ਨਾਲ ਸ਼ੇਅਰ ਕਰਾਂਗੇ। ਜੁੜੇ ਰਹਿਣਾ Awaaz Punjab Di ਚੈਨਲ ਦੇ ਨਾਲ।